ਜੀ ਕੀ ਫਤਿਹ। ਲਓ ਜੀ ਪਿਆਰਿਓ, ਅੱਜ ਸਾਰੇ ਅਸੀਂ ਇਕੱਠੇ ਹੋਏ ਆ ਇੱਥੇ ਅਜੀਤ ਸਿੰਘ ਗੜ੍ਹੀ ਅਖੰਡ ਪਾਠ ਰੱਖਣੇ ਨੇ ਤੇ ਸਿੰਘਾਂ ਦੀ ਵਿਚਾਰ ਚੱਲ ਰਹੀ ਸੀ ਤੇ ਬਾਬਾ ਜਸਵਿੰਦਰ ਸਿੰਘ ਜੀ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਏ ਤੇ ਆਪਾਂ ਬਾਬਾ ਜੀ ਕੋਲ ਪੁੱਛਣੇ ਆ ਵੀ ਇਹਨਾਂ ਨੇ ਕਿਹਾ ਵੀ ਇੱਕ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਏ ਜਿਹੜਾ, ਉਹ 100-100 ਪਿੰਡਾਂ ਤੱਕ ਜਾਂਦਾ ਪਾਠ ਕਰਨ ਵਾਸਤੇ ਤੇ ਤਾਂ ਉਹ ਮਤਲਬ ਕਿ ਆਪਣਾ ਘਰ-ਬਾਰ ਚਲਾਉਂਦਾ ਹੈ। ਬਾਹਰ ਦੇ ਪਿੰਡਾਂ 'ਚੋਂ ਵੀ ਉਹ ਕਮਾਈ ਕਰਕੇ, ਪਾਠ ਕਰਕੇ ਆ ਕੇ ਜਿਹੜੇ ਪਿੰਡ ਵਿੱਚ ਰਹਿੰਦਾ ਏ, ਉਸ ਪਿੰਡ ਵਿੱਚ ਬਹਿ ਕੇ ਖਾਂਦਾ ਏ। ਤੇ ਬਾਬਾ ਜਸਵਿੰਦਰ ਸਿੰਘ ਨੇ ਜਿਹੜੀ ਗੱਲ ਸੁਣੀ ਏ, ਉਹਦੀ ਗੱਲ ਵਧੀਆ। ਬਾਬਾ ਜੀ ਦੱਸੋ ਜੀ, ਆਪਣਾ ਵਿਚਾਰ ਦੱਸੋ ਵੀ ਜਿਵੇਂ ਜ਼ਿਮੀਂਦਾਰ ਭਈਏ ਨੂੰ ਰੱਖਦਾ ਘਰ ਆਪਣੇ ਨੂੰ, ਵੀ ਉਹ ਆਪਣੇ ਘਰ ਵਾਸਤੇ ਰੱਖਦਾ ਏ। ਤੇ ਮਤਲਬ ਕਿ ਜੇ ਉਹ ਆਪਣੇ ਉਹਨੂੰ ਭਈਏ ਨੂੰ ਕਹਵੇ ਵੀ ਸਾਡੇ ਗੁਆਂਢੀਆਂ ਦੇ ਜਾ ਜਾਂ ਦੂਸਰੇ ਪਿੰਡ 'ਚ ਸਾਡੇ ਰਿਸ਼ਤੇਦਾਰਾਂ ਦੇ ਜਾ, ਵੀ ਉਹ ਭਈਆ ਜਾਏਗਾ ਕਿ ਨਹੀਂ?
ਨਹੀਂ ਜਾਊਗਾ।
ਨਹੀਂ ਜਾਣ ਦੇਗਾ।
ਇੱਕ ਪਿੰਡ ਦੇ ਵਿੱਚ ਘੱਟ ਤੋਂ ਘੱਟ ਵੀ 40 ਘਰ ਜ਼ਿਮੀਂਦਾਰਾਂ ਦੇ, ਹਾਂਜੀ। ਜਿਨ੍ਹਾਂ ਦੇ ਵਿੱਚ 40 ਜ਼ਿਮੀਂਦਾਰਾਂ ਦੇ 40 ਭਈਏ ਪੱਕੇ ਆ। ਹਾਂਜੀ। ਕਈਆਂ ਦੇ ਵਿਦ ਫੈਮਿਲੀ ਵੀ ਰਹਿੰਦੇ ਆ। ਹਾਂਜੀ। ਹੁਣ ਇੱਕ ਪਿੰਡ ਦੇ ਬੰਦੇ ਜਿਹੜੇ ਆ ਜ਼ਿਮੀਂਦਾਰ ਜਾਂ ਕੋਈ ਵੀ ਚੰਗੇ ਬੰਦੇ, 40 ਭਈਏ ਪਾਲ ਸਕਦੇ ਆ। ਹਾਂਜੀ। ਇੱਕ ਗ੍ਰੰਥੀ ਨਹੀਂ ਉਹਨਾਂ ਤੋਂ ਪਲਦਾ।
ਤੇ ਜੇ ਉਹ ਕਈ ਵਾਰ ਆਪਣੇ ਭਈਏ ਨੂੰ ਕਹਿਣ ਨਾ ਵੀ ਸਾਡੇ ਰਿਸ਼ਤੇਦਾਰਾਂ ਦੇ ਘਰ 2 ਦਿਨ ਕੰਮ ਏ, ਵੀ ਜਾ ਵੀ ਛੋਟੂ ਉੱਥੇ ਜਾ, ਤੇ ਉਹ ਕਹਿੰਦਾ, "ਨਹੀਂ ਸਰਦਾਰ ਜੀ, ਮੈਂ ਤੁਹਾਡੇ ਨੌਕਰੀ ਕੀਤੀ ਏ, ਤੁਹਾਡੇ ਕੰਮ ਕਰਾਂਗਾ, ਮੈਂ ਦੂਜੇ ਪਿੰਡ ਨਹੀਂ ਜਾਣਾ।"
ਜਾਂਦਾ ਨਹੀਂ ਭਈਆ ਕਿਸੇ
ਤੇ ਹੁਣ ਤੁਸੀਂ ਵੇਖੋ, ਜਿਵੇਂ ਗ੍ਰੰਥੀ ਇੱਕ ਪਿੰਡ 'ਚ ਡਿਊਟੀ ਕਰਦਾ, ਜਿਵੇਂ ਤੁਸੀਂ ਕਿਹਾ 40 ਘਰ ਨੇ ਪਿੰਡ ਵਿੱਚ, ਉਹ 40 ਘਰਾਂ ਤੋਂ ਗ੍ਰੰਥੀ ਨਹੀਂ ਪਲ ਰਿਹਾ। ਉਹ ਆ ਕੇ ਕਦੇ ਕਿੱਥੇ ਲੜੀ ਤੇ, ਕਦੇ ਨਵਾਂ ਸ਼ਹਿਰ,
ਕਦੇ ਉਹ ਕਈ ਗ੍ਰੰਥੀ ਮੈਂ ਦੇਖੇ ਰੱਖੜੀਆਂ ਵੇਚਦੇ, ਖਿਡੌਣੇ ਵੇਚਦੇ ਆ।
ਖਿਡੌਣੇ ਉਹ ਇਸੇ ਕਰਕੇ ਵੇਚਦੇ।
ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ।
ਤੇ ਜੇ ਮੰਨ ਲਓ ਇੱਕ ਘਰ 1000-1000 ਰੁਪਈਆ ਦਵੇ ਮਹੀਨੇ ਦਾ, ਤੇ ਗ੍ਰੰਥੀ ਦੀ ਤਨਖਾਹ 40,000 ਹੋ ਸਕਦੀ।
ਉਹ ਪਰ ਇਸ ਪਾਸੇ ਨੂੰ ਜਾਣਾ ਲੋਕਾਂ ਦਾ ਮੁਸ਼ਕਲ ਆ।
ਜੇ ਇਹਨਾਂ ਦੇ ਆਪਣੇ ਪਿੰਡ ਦੇ ਗ੍ਰੰਥੀ ਹੁੰਦੇ
ਇਹ ਭਾਈ ਸਾਹਿਬ ਜੀ, ਚਲੋ ਜੇ 1000 ਜਾਣ, ਜੇ 500-500 ਵੀ ਦੇਣ ਮਹੀਨੇ ਦਾ, ਹਾਂਜੀ, ਤੇ ਤਾਂ ਵੀ ਗ੍ਰੰਥੀ ਦਾ 20,000 ਬਣ ਸਕਦਾ ਵੇ।
ਬਣਦਾ ਹੈ।
ਪਰ ਮਹਾਰਾਜ ਕਹਿੰਦੇ ਨੇ, "ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।" ਕਿਸੇ ਹੋਰ ਪਾਸੇ ਮਾਇਆ ਲਾਣੀ ਹੋਵੇ ਤੇ ਝੱਟ ਲੋਕੀ ਕੱਢ ਕੇ ਲੱਖਾਂ ਵੀ ਦੇ ਦਿੰਦੇ ਨੇ। ਤੇ ਜਿੱਥੇ ਗ੍ਰੰਥੀ ਦੀ ਗੁਰੂ ਘਰ ਦੀ ਗੱਲ ਆਉਂਦੀ, ਉੱਥੇ ਕਹਿੰਦੇ ਨੇ, "ਕੋਈ ਨਹੀਂ, ਬਾਬਾ ਜੀ ਨੂੰ 10 ਹੀ ਦੇ ਦਿਓ, ਬੜੇ ਨੇ।"
ਨਹੀਂ, ਅੱਜ ਦੇ ਜ਼ਮਾਨੇ ਵਿੱਚ ਇੱਕ ਘਰ ਦੇ ਵਿੱਚ ਅਗਰ ਦੋ ਬੱਚੇ ਆ, ਤਿੰਨ ਬੱਚੇ ਆ, ਉਹ 10 ਰੁਪਏ ਦਾ, 20 ਰੁਪਏ ਦਾ ਕੁਰਕੁਰੇ ਦਾ ਪੈਕਟ ਲੈਂਦੇ ਆ। ਇੱਕ ਘਰ ਦਾ ਬੱਚਿਆਂ ਦਾ ਖਰਚਾ 100 ਰੁਪਈਆ ਰੋਜ਼।
100 ਰੁਪਏ। 3000।
ਇੱਕ ਘਰ ਦਾ।
ਇੱਕ ਘਰ ਦਾ।
ਹੁਣ ਤੁਸੀਂ ਇੱਕ ਘਰ, ਇੱਕ ਪਿੰਡ ਦੇ ਬੰਦੇ ਸ਼ਾਮ ਨੂੰ ਅਰਦਾਸ ਟਾਈਮ ਜਾਂ ਸਵੇਰੇ ਅਰਦਾਸ ਦੇ ਟਾਈਮ ਜਾ ਕੇ ਗੁਰਦੁਆਰੇ ਕਦੇ ਗ੍ਰੰਥੀ ਨੂੰ 10 ਰੁਪਈਏ ਨਹੀਂ ਦਊਗੇ।
ਨਹੀਂ ਦਿੰਦੇ।
ਜੇ 50 ਬੰਦੇ ਜਾਂਦੇ ਆ, ਜੇ 50 ਬੰਦੇ ਅਰਦਾਸ ਵੇਲੇ 10 ਰੁਪਈਏ ਵੀ ਦਿੰਦੇ ਆ, ਤੇ ਇੱਕ ਨਿਆਣੇ ਨੇ ਕੁਰਕੁਰਿਆਂ ਦਾ ਪੈਕਟ ਖਾ ਲਿਆ, 50 ਬੰਦਿਆਂ ਦਾ 500 ਰੁਪਈਆ।
ਕਈ ਤੇ ਇਹ ਕਹਿੰਦੇ ਨੇ ਬਾਬਾ ਜੀ, ਕਈਆਂ ਨੇ ਇਹ ਬਹਾਨਾ ਪਾ ਲਿਆ, ਉਹ ਕਹਿੰਦੇ ਨੇ ਵੀ ਜੇ ਅਰਦਾਸ ਕਰਦੇ ਆ ਗ੍ਰੰਥੀ ਨੂੰ 50 ਰੁਪਏ ਦੇ ਦਿੱਤੇ ਤੇ ਅਰਦਾਸ ਖੰਡਨ ਹੋ ਜਾਂਦੀ ਹੈ। ਉਹ ਕਹਿੰਦੇ ਨੇ ਉਹਦਾ ਧਿਆਨ ਹੋਰ ਪਾਸੇ ਤੁਰ ਜਾਂਦਾ, ਇਹਨਾਂ ਦੀ ਜੇਬ 'ਚ ਹੀ ਰਵੇ।
ਭੰਗੜਾ ਪਾਉਣ ਵਾਲਿਆਂ ਦੇ ਉੱਤੇ ਜਿੰਨੇ ਮਰਜ਼ੀ
ਇਸ ਕਰਕੇ ਅੱਜ ਦੇ ਵਿਚਾਰ ਸੀ ਭਾਈ, ਆਉਣ ਵਾਲੇ ਸਮਿਆਂ ਵਿੱਚ ਆਪਣੇ ਆਪਣੇ ਪਿੰਡਾਂ ਵਿੱਚ ਜੇ ਤੁਹਾਡੇ ਪਿੰਡ 'ਚ 50 ਘਰ ਨੇ, 60 ਘਰ ਨੇ, ਜੇ ਤੁਸੀਂ ਮਹੀਨੇ ਪ੍ਰਤੀ 500 ਰੁਪਈਆ ਵੀ ਗ੍ਰੰਥੀ ਨੂੰ ਦਿਓ ਤੇ ਉਹਦੀ 20,000 ਤਨਖਾਹ ਹੋ ਸਕਦੀ ਹੈ। ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਗ੍ਰੰਥੀ ਸਿੰਘਾਂ ਦੇ ਬੱਚੇ ਵੀ ਹੁਣ ਕੋਰਸ ਕਰ ਰਹੇ ਨੇ, ਉਹ ਵੀ ਬਾਹਰ ਨੂੰ ਜਾ ਰਹੇ ਨੇ ਤੇ ਤੁਹਾਨੂੰ ਪਿੰਡਾਂ ਵਿੱਚੋਂ ਭਈਏ ਹੀ ਲੱਭਣੇ ਪੈਣੇ ਨੇ। ਉਹਨਾਂ ਨੂੰ ਪਾਠ ਵੀ ਸਿਖਾਉਣਾ ਪੈਣਾ ਤੁਹਾਨੂੰ ਨਾਲ ਨਾਲ। ਇਸ ਕਰਕੇ ਸਤਿਕਾਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ